Shiromani Akali Dal ਤੋਂ ਬਾਗੀ ਹੋਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅੱਜ ਇੱਕ ਵਫਦ ਲੈ ਕੇ sri akal takht sahib ਦੇ ਜਥੇਦਾਰ ਨੂੰ ਮਿਲੇ ਨੇ ਔਰ ਤੁਹਾਨੂੰ ਆਪਣੀ ਮੰਗ ਦਿੱਤੀ ਹੈ। ਗੱਲ ਕਰਨੇ ਆ ਸ਼੍ਰੋਮਣੀ ਕਮੇਟੀ ਦੇ ਸਾਬਕਾ ਮੈਂਬਰ Panjoli ਸਾਹਿਬ, ਅੱਜ ਇੱਕ ਵਫਦ ਮਿਲਿਆ ਹੈ, ਇੱਕ ਮੰਗ ਪੱਤਰ sri akal takht sahib ਜੀ ਨੂੰ ਦਿੱਤਾ ਗਿਆ ਹੈ। ਸਿ- ਅਹ ਸਿਰਸਾ ਵਾਲੇ ਡੇਰਾ ਦੇ ਮੁ- ਮੁ- ਮੁਖਾਤਿਬ ਸੀਗਾ। ਮੰਗ ਪੱਤਰ ਦੇ ਵਿੱਚ ਤੁਸੀਂ ਅੱਜ ਕੀ ਕੀ ਦੱਸਿਆ ਉਹਨਾਂ?
ਦੇਖੋ, ਅਸੀਂ ਸਿੰਘ ਸਾਹਿਬਾਨ ਜੀ ਨੂੰ ਲਿਖਤੀ ਵੀ, ਜ਼ਬਾਨੀ ਵੀ, ਪੈਨ ਡਰਾਈਵ ਦੇ ਕੇ ਅਸੀਂ ਉਹ ਸਾਰੇ ਸਬੂਤ ਦੇ ਕੇ ਆਏ ਹਾਂ, ਜਿਹੜੇ ਵੱਖ-ਵੱਖ ਮਤਲਬ ਆਗੂ ਸੱਜਣਾ ਨੇ, ਪ੍ਰੈਸ ਵਾਲਿਆਂ ਨੇ ਜਾਂ ਵਿਦਵਾਨ ਸੱਜਣਾ ਨੇ ਇੰਟਰਵਿਊ ਦੇ ਰੂਪ ਦੇ ਵਿੱਚ ਮੀਡੀਆ ਦੇ ਵਿੱਚ ਬਕਾਇਦਾ ਪਹਿਲਾਂ ਉਹ ਗੱਲਾਂ ਦੱਸੀਆਂ ਹੋਈਆਂ ਨੇ ਵੈਸੇ, ਪਰ ਅਸੀਂ ਸਬੂਤ ਵਜੋਂ ਸਿੰਘ ਸਾਹਿਬ ਨੂੰ ਬੇਨਤੀ ਕਰਕੇ ਆਏ ਹਾਂ ਕਿ ਇਹ ਜਿਹੜਾ ਮਤਲਬ ਗੁਨਾਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੀਤਾ, ਇਹਦੀ ਸਜ਼ਾ ਜਿਹੜੀ ਆ ਪੰਥਕ ਜਜ਼ਬਾਤਾਂ ਦੀ ਤਰਜਮਾਨੀ ਕਰਨ ਵਾਲੀ ਹੋਣੀ ਚਾਹੀਦੀ ਆ। ਇੱਦਾਂ ਨਹੀਂ ਕਿ ਤੁਸੀਂ ਉਹਨੂੰ ਕਹੋ ਜੀ ਵੀ ਮਤਲਬ ਦੋ ਦਿਨ ਭਾਂਡੇ ਮਾਂਜ ਲੈ, ਜੋੜੇ ਝਾੜ ਲੈ ਜੀ, ਇਹ ਝਾੜੂ ਦੇ ਦੇ। ਇਸ ਤੋਂ ਕੋਈ ਵੱਡੀ ਇਹੋ ਜਿਹੀ ਸਜ਼ਾ ਹੋਣੀ ਚਾਹੀਦੀ ਹੈ ਜਿਹੜੀ ਆਉਣ ਵਾਲੀ ਕੱਲ੍ਹ ਕਿਸੇ ਵੀ ਅਕਾਲੀ ਨੂੰ ਐਡੀਆਂ ਵੱਡੀਆਂ ਗਲਤੀਆਂ ਕਰਨ ਦੀ ਆਗਿਆ ਨਹੀਂ ਦੇ ਸਕਦੀ।
Panjoli ਸਾਹਿਬ, ਮੈਂ ਜਦੋਂ ਦਾ ਮੈਂ ਜਾਣਦਾ ਉਦੋਂ ਦਾ ਤੁਹਾਡੇ ਉਦੋਂ ਤੋਂ ਹੀ ਇੰਡੀਵਿਜੂਅਲ ਤੁਹਾਡੇ ਸੁਰ ਜਿਹੜਾ ਬਾਗੀ ਰਹੇ ਨੇ, ਪਰ ਇਸ ਵਾਰ ਤੁਸੀਂ ਇੱਕ ਧੜਾ ਨਾਲ ਲੈ ਕੇ ਚੱਲੇ ਹੋ। ਇਹ ਸਿਰਸੇ ਸੌਦੇ ਤੋਂ ਬਾਅਦ ਦਾ, ਕਿਉਂਕਿ ਇਹ ਵੀ ਮਾਮਲਾ ਬੜਾ ਪੁਰਾਣਾ ਹੈ, ਇਹ ਜ਼ਿਆਦਾਤਰ ਇਹ ਜਦੋਂ ਦੇ ਇਲੈਕਸ਼ਨਾਂ ਤੋਂ ਬਾਅਦ ਆਇਆ, ਜਦੋਂ ਇੱਕ ਸੀਟ ਮਿਲੀ ਹੈ Shiromani Akali Dal ਨੂੰ, ਉਦੋਂ ਇਹ ਮਾਮਲਾ ਬਹੁਤ ਜ਼ਿਆਦਾ ਪੱਕ ਗਿਆ।
ਦੇਖੋ, ਮੈਂ ਜਦੋਂ ਮਤਲਬ ਅਸੀਂ ਵਿਦਇਨ ਪਾਰਟੀ ਅੰਦਰ ਬੋਲਦੇ ਸੀ, ਮੈਂ ਤੇ ਸਰਦਾਰ ਸੁਖਦੇਵ ਸਿੰਘ ਭੌਰ ਸਾਹਿਬ, ਸਾਨੂੰ ਉਦੋਂ Shiromani Akali Dal ਵੱਲੋਂ ਬਹੁਤ ਵਾਰ ਮਤਲਬ ਕਈ ਵਾਰੀਆਂ ਬਹੁਤ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪਿਆ। ਜਦੋਂ ਅਸੀਂ ਨਾਨਕਸ਼ਾਹੀ ਕੈਲੰਡਰ ਤੇ ਬੋਲੇ, ਮੈਂ ਤੇ ਸਰਦਾਰ ਸੁਖਦੇਵ ਸਿੰਘ ਭੌਰ ਸਾਹਿਬ, ਤਾਂ ਉਦੋਂ ਸਾਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪਣਾ ਮੱਕੜ ਸਾਹਿਬ ਨੂੰ ਕਿਹਾ ਕਿ ਇਹਨਾਂ ਨੂੰ ਜਿੰਨੀਆਂ ਵੀ ਸਬ ਕਮੇਟੀਆਂ ਨੇ ਸਾਰੀਆਂ ਸਬ ਕਮੇਟੀਆਂ ਚੋਂ ਕੱਢ ਦਿਓ। ਸਾਨੂੰ ਕੱਢ ਦਿੱਤਾ। ਜਦੋਂ ਅਸੀਂ ਸਰਸੇ ਵਾਲੇ ਦੇ ਮਾਮਲੇ ਦੇ ਵਿੱਚ ਬੋਲੇ, ਮੈਂ ਤੇ ਭੌਰ ਸਾਹਿਬ, ਉਦੋਂ ਵੀ ਸਾਨੂੰ ਸਾਰੀਆਂ ਕਮੇਟੀਆਂ ਚੋਂ ਕੱਢ ਦਿੱਤਾ। ਅਸੀਂ ਕਿਹਾ ਕੱਢ ਦਿਓ, ਕੋਈ ਗੱਲ ਨਹੀਂ, ਲੇਕਿਨ ਜੋ ਸੱਚ ਆ ਉਹ ਦੁਨੀਆ ਦੇ ਸਾਹਮਣੇ ਆਉਣਾ ਚਾਹੀਦਾ। ਮੈਂ ਸਮਝਦਾ ਵੀ ਜਿਹੜੇ ਅੱਜ ਬਾਗੀ ਹੋਏ ਨੇ, ਇਹ ਛੋਟੀਆਂ-ਛੋਟੀਆਂ ਲਾਲਸਾਵਾਂ ਪਿੱਛੇ ਕਿਤੇ ਨਾ ਕਿਤੇ ਮਤਲਬ ਉੱਥੇ ਬੈਠੇ ਇਹ ਆਪਣੀ ਆਤਮਾ ਤੇ ਬੋਝ ਪਾ ਕੇ ਬੈਠੇ ਤਾਂ ਰਹੇ, ਇਹ ਹੁੰਦਾ ਤਾਂ ਇਹਨਾਂ ਦੇ ਸਾਹਮਣੇ ਪਾਪ ਹੀ ਰਿਹਾ, ਪਰ ਉਹ ਪਾਪ ਦੇ ਸਮੇਂ ਉਹਨਾਂ ਨੂੰ ਉਦੋਂ ਬੋਲਣਾ ਚਾਹੀਦਾ ਸੀ ਦਲੇਰੀ ਨਾਲ, ਉਦੋਂ ਬੋਲ ਨਾ ਸਕੇ, ਕਮਜ਼ੋਰੀ ਦਿਖਾਈ ਇਹਨਾਂ ਨੇ। ਕੋਈ ਲਾਲਸਾ ਸੀ ਆਪਣੇ ਪੁੱਤਰਾਂ ਧੀਆਂ ਨੂੰ ਟਿਕਟ ਲੈਣ ਦੀ, ਆਪਣਾ ਟਿਕਟ ਲੈਣ ਦੀ, ਉਹ ਲਾਲਸਾ ਨੇ ਇਹਨਾਂ ਨੂੰ ਕਮਜ਼ੋਰ ਕੀਤਾ। ਤੇ ਅੱਜ ਜਦੋਂ ਸਾਰਾ ਕੁਝ akali dal ਦੇ ਬਰਬਾਦੀ ਦੇ ਕੰਢੇ ਤੇ ਚਲਿਆ ਗਿਆ, ਅੱਜ ਇਹਨਾਂ ਨੂੰ ਅਹਿਸਾਸ ਹੋਇਆ ਇਸ ਗੱਲ ਦਾ ਕਿ ਜੇ ਅਸੀਂ ਇੱਦਾਂ ਹੀ ਖਾਮੋਸ਼ ਰਹਾਂਗੇ ਤਾਂ ਆਉਣ ਵਾਲੀ ਕੱਲ੍ਹ akali dal ਦੀ ਹੋਂਦ ਵੀ ਖਤਮ ਹੋ ਜਾਏਗੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਲੈਕਸ਼ਨ ਨੀਅਰ ਬਾਏ ਨੇ, ਅੱਜ ਕੱਲ੍ਹ ਦੇ ਵਿੱਚ ਕਦੇ ਵੀ ਹੋ ਸਕਦੇ ਨੇ, ਕਿਆ ਉਹਦੇ ਤੇ ਨਹੀਂ ਫਰਕ ਪਏਗਾ ਕੁਝ? ਕਿਉਂਕਿ ਮੈਂਬਰ ਜਿਹੜੇ ਸੀਗੇ ਹੁਣ ਉਹ ਬਾਗੀ ਹੋ ਗਏ ਨੇ, Shiromani Akali Dal ਦੀ ਟਿਕਟ ਨਹੀਂ ਮਿਲੇਗੀ ਉਹਨਾਂ ਨੂੰ।
ਦੇਖੋ, ਟਿਕਟ ਕੋਈ ਦਵੇ ਕੋਈ ਨਾ ਦਵੇ ਗੱਲ ਵੱਖਰੀ ਹੈ, ਵੋਟਾਂ ਸੰਗਤ ਨੇ ਪਾਉਣੀ ਹੈ। ਮੈਂ ਮੈਨੂੰ ਪਿਛਲੀ ਵਾਰ ਜਦੋਂ ਮੈਂ ਚੋਣ ਲੜਿਆ ਸੀ, ਮੈਂ ਉਦੋਂ ਵੀ ਬਗਾਵਤ ਕੀਤੀ ਹੋਈ ਸੀ, ਅਕਾਲੀਆਂ ਨੇ ਮੈਨੂੰ ਟਿਕਟ ਨਹੀਂ ਸੀ ਦਿੱਤੀ, ਮੈਂ ਆਜ਼ਾਦ ਖੜਿਆ, ਮੈਨੂੰ ਸੰਗਤ ਨੇ ਜਿਤਾਤਾ ਸੀ। ਇਸ ਕਰਕੇ ਮੈਂ ਸਮਝਦਾ ਗੱਲ ਮਤਲਬ ਸਿਧਾਂਤਾਂ ਦੀ, ਪਰੰਪਰਾ ਦੀ, ਮਰਿਆਦਾ ਦੀ, ਪੰਥਕ ਸੰਸਥਾਵਾਂ ਨੂੰ ਬਚਾਉਣ ਦੀ ਜਾਂ ਸਿੱਖੀ ਦੇ ਬੋਲਬਾਲੇ ਦੀ, ਸਿੱਖੀ ਦੀ ਚੜ੍ਹਦੀ ਕਲਾ ਦੀ, ਇਹਨਾਂ ਗੱਲਾਂ ਦੀਆਂ ਗੱਲਾਂ ਸਾਨੂੰ ਕਰਨੀਆਂ ਚਾਹੀਦੀਆਂ ਨੇ। ਇਹਨਾਂ ਗੱਲਾਂ ਤੋਂ ਨਹੀਂ ਡਰਨਾ ਚਾਹੀਦਾ ਕਿ ਟਿਕਟ ਨਹੀਂ ਮਿਲੀ ਤਾਂ ਜੀ ਅਸੀਂ ਪੰਥ ਦੀ ਗੱਲ ਕਰਨੀ ਛੱਡ ਦਈਏ। ਇਸ ਕਰਕੇ ਮੈਂ ਕਹਿੰਦਾ, ਮੈਂ ਮੈਂ ਤਾਂ ਆਪਣੇ ਤੌਰ ਤੇ ਸਪਸ਼ਟ ਕਹਿਣਾ ਚਾਹੁੰਦਾ, akali dal ਟਿਕਟ ਦਵੇ ਨਾ ਦਵੇ, ਸ਼੍ਰੋਮਣੀ ਕਮੇਟੀ ਦੀ ਚੋਣ ਲੜਾਂਗੇ, ਲੜਾਂਗੇ ਪੰਥ ਵੱਲੋਂ।
ਨਹੀਂ, ਇਹ ਤਾਂ ਮੈਂ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਕਿ ਤੁਸੀਂ ਨਿਰਧੜਕ ਰਹੇ ਹੋ, ਬਿਲਕੁਲ ਬੇਬਾਕ ਤੁਹਾਡੀ ਟਿੱਪਣੀ ਰਹੀ ਹੈ ਹਰ ਇੱਕ ਮਾਮਲੇ ਦੇ ਉੱਤੇ, ਕਿੰਤੂ ਪਰੰਤੂ ਤੁਸੀਂ ਹਰ ਇੱਕ ਕੁਐਸਚਨ ਦੇ ਉੱਤੇ ਕੀਤਾ ਹੈ। ਹੁਣ ਜਿਸ ਤਰ੍ਹਾਂ ਸਿਰਸੇ ਵਾਲੇ ਦੀ ਗੱਲ ਹੋ ਰਹੀ ਹੈ, ਤੁਸੀਂ ਮੰਗ ਪੱਤਰ ਵੀ ਦਿੱਤਾ ਜਥੇਦਾਰ ਸਾਹਿਬ ਨੂੰ। ਹੁਣ ਸਿਰਸੇ ਵਾਲੇ ਦਾ ਕੰਮ ਜਿਹੜਾ ਮੰਗ ਪੱਤਰ ਦਿੱਤਾ ਹੈ, ਕੰਮ ਬੜਾ ਪੁਰਾਣਾ ਹੋ ਚੁੱਕਾ ਸੀ, ਅੱਜ ਹੀ ਕਿਉਂ ਤੁਹਾਡੇ ਨਾਲ ਕਮੇਟੀ ਮੈਂਬਰ ਆ ਗਏ?
ਨਹੀਂ ਦੇਖੋ, ਮੈਂ ਇਹ ਇਹ ਗੱਲ ਪੁਰਾਣੀ ਨਹੀਂ ਹੈ, ਇਹਦੇ 'ਚ ਬਹੁਤ ਸਾਰੀਆਂ ਗੱਲਾਂ ਨਵੀਆਂ ਆਈਆਂ ਨਿਕਲ ਕੇ। ਵੱਡੀ ਗੱਲ ਨਿਕਲ ਕੇ ਆਈ ਕਿ ਪਿਛਲੇ ਸਮੇਂ ਦੇ ਵਿੱਚ ਜਿਹਨੇ ਬੰਦੇ ਸਰਸੇ ਵਾਲੇ ਦੇ ਬੂਹੇ ਤੇ ਵੋਟ ਮੰਗਣ ਗਏ, ਉਹਨਾਂ ਬੰਦਿਆਂ ਨੂੰ ਤਲਬ ਕਰਕੇ ਤਨਖਾਹ ਲਾ ਦਿੱਤੀ ਗਈ। ਸੁਖਬੀਰ ਸਿੰਘ ਬਾਦਲ ਜਿਹੜਾ ਸਮਝੌਤਾ ਕਰਨ ਵਾਲਾ ਸੀ, ਜਿਹਨੇ ਇਹ ਭੇਜੇ, ਉਹਨੂੰ ਕੋਈ ਤਨਖਾਹ ਨਹੀਂ ਲਾਈ ਗਈ ਕਿਸੇ ਕਿਸਮ ਦੀ। ਫਿਰ ਉਹ ਸਾਰਾ ਐਪੀਸੋਡ ਬਾਹਰ ਆ ਗਿਆ ਕਿ ਜਿਹੜਾ ਮਤਲਬ ਪ੍ਰਦੀਪ ਕਲੇਰ ਹੈ ਜਾਂ ਆਪਣਾ ਧੂਰੀ ਵਾਲਾ ਬੰਦਾ ਜਾਂ ਜਿਹੜਾ ਬਿੱਟੂ ਹੈ, ਇਹ ਸਾਰੇ ਬੰਦੇ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਸਰੂਪ ਨੂੰ ਸਾੜਨ ਵਾਲੇ ਸੀ, ਅਪਮਾਨ ਕਰਨ ਵਾਲੇ ਸੀ। ਤੇ ਉਦੋਂ ਕਿਸੇ ਨੂੰ ਪਤਾ ਹੀ ਨਹੀਂ ਸੀ ਇਸ ਗੱਲ ਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਹਨਾਂ ਦੇ ਰਾਹੀਂ ਸਰਸੇ ਵਾਲੇ ਸਾਧ ਨੂੰ ਮਿਲਦਾ। ਚਾਹੀਦਾ ਤਾਂ ਇਹ ਸੀ ਕਿ ਉਹਨਾਂ ਨੂੰ ਸਜ਼ਾਵਾਂ ਦਵਾਉਂਦਾ। ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਸਿਕਿਉਰਿਟੀਆਂ ਦਿੱਤੀਆਂ, ਉਹਨਾਂ ਦੀ ਪੁਸ਼ਤ ਪਨਾਹੀ ਕੀਤੀ। ਇਹ ਵੱਡੇ ਗੁਨਾਹ ਕੀਤੇ ਹੋਏ ਨੇ ਉਹਨੇ। ਅੱਜ ਅਸੀਂ ਇਹ ਦੇਖ ਕੇ ਆਏ ਹਾਂ ਕਿ ਉਹ ਵੱਡੇ ਗੁਨਾਹਾਂ ਦਾ ਗੁਨਾਹਗਾਰ ਹੈ, ਇਸ ਕਰਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ।
ਕੀ ਉਮੀਦ ਹੈ ਤੁਹਾਨੂੰ?
ਦੇਖੋ, ਅਕਾਲ ਤਖਤ ਜੇ ਪੰਥਕ ਜਜ਼ਬਾਤਾਂ ਦੀ ਤਰਜਮਾਨੀ ਨਹੀਂ ਕਰਨਗੇ, ਉਹਨਾਂ ਦੀਆਂ ਭਾਵਨਾਵਾਂ ਤੇ ਪੂਰੇ ਨਹੀਂ ਉਤਰਨਗੇ, ਤਾਂ ਪੰਥ ਨੂੰ ਇਸ ਗੱਲ ਦੀ ਨਿਰਾਸ਼ਤਾ ਹੋਈ।
ਸ਼ੁਕਰੀਆ ਜੀ। ਸੋ Panjoli ਸਾਹਿਬ, KarnailSingh Panjoli, ਜਿਹੜੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ, ਉਹ ਉਹਨਾਂ ਉਹ ਤੇ ਉਹਨਾਂ ਹੋਰ ਜਿਹੜੇ ਬਾਗੀ ਹੋ ਕੇ ਮੈਂਬਰ ਅੱਜ sri akal takht sahib ਦੇ ਜਥੇਦਾਰ ਨੂੰ ਮਿਲੇ ਨੇ ਔਰ ਇੱਕ ਮੰਗ ਪੱਤਰ ਜਿਹੜੇ ਬਗਾਵਤ ਫੈਲੀ ਹੋਈ shiromani akali dal ਦੇ ਵਿੱਚ, ਉਸ ਨੂੰ ਲੈ ਕੇ ਡੇਰਾ ਸਿਰਸਾ ਵਾਲੇ ਦੇ ਖਿਲਾਫ ਇੱਕ ਮੰਗ ਪੱਤਰ ਦਿੱਤਾ ਹੈ। ਮੰਗ ਪੱਤਰ ਦੇ ਨਾਲ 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 ਉਹਨਾਂ ਨੇ ਇੱਕ ਪੈਨ ਡਰਾਈਵ ਵੀ ਦਿੱਤੀ ਹੈ, ਜਿਹਦੇ ਵਿੱਚ ਸਬੂਤ ਪੇਸ਼ ਕੀਤੇ ਗਏ ਨੇ ਕਿ ਉਸ ਦੌਰਾਨ ਕੌਣ ਕਿਸ ਮਾਮਲੇ ਦੇ ਵਿੱਚ ਦੋਸ਼ੀ ਸੀਗਾ ਔਰ ਕਿਸ ਦੇ ਕਹਿਣ ਦੇ ਉੱਤੇ ਦੋਸ਼ੀ ਸੀਗਾ। ਹੁਣ ਇਹ ਦੇਖਣਾ ਹੋਏਗਾ ਕਿ ਕੀ ਫੈਸਲਾ ਜਥੇਦਾਰ sri akal takht sahib ਇਸ ਦੇ ਉੱਤੇ ਲੈਂਦੇ ਨੇ ਔਰ ਕਿਆ ਉਸ ਸ਼ਖਸ ਨੂੰ ਜਿਹੜਾ ਕਿ ਪਾਰਟੀ ਦੀ ਨੁਮਾਇੰਦਗੀ ਕਰਦੇ ਨੇ, ਉਸ ਨੂੰ ਕੋਈ ਸਜ਼ਾ ਮਿਲਦੀ ਹੈ। ਕੈਮਰਾ ਪਰਸਨ ਹਰਜਿੰਦਰ ਸਿੰਘ ਦੇ ਨਾਲ ਜੋਤੀ ਬਹਿਲ, dainik savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।